ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ। ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਜੀ, ਅੱਜ ਰਾਤ 13 ਜੁਲਾਈ 2024 ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਦਿਨ ਦੇ ਵੇਲੇ ਜਿਵੇਂ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋਏ ਸੀ, ਉਸ ਦੇ ਉਲਟ ਅੱਜ ਕੋਈ ਵੱਡੀਆਂ ਕਾਰਵਾਈਆਂ ਨਹੀਂ ਹੋਈਆਂ। ਬਹੁਤੇ ਹਿੱਸਿਆਂ ਦੇ ਵਿੱਚ ਸਵੇਰ ਦੇ ਵੇਲੇ ਬੱਦਲਵਾਈ ਤਾਂ ਜ਼ਰੂਰ ਛਾਈ ਹੋਈ ਸੀ, ਪਰ ਕਿਣਮਣ ਕਣੀ ਨਾਲ ਹੀ ਅੱਜ ਪੰਜਾਬ ਦੇ ਵਾਸੀਆਂ ਨੂੰ ਗੁਜ਼ਾਰਾ ਕਰਨਾ ਪਿਆ ਹੈ। ਕਿਸੇ ਤਰੀਕੇ ਦੇ ਵੱਡੀਆਂ ਕਾਰਵਾਈਆਂ ਅੱਜ ਪੰਜਾਬ 'ਚ ਦੇਖਣ ਨੂੰ ਨਹੀਂ ਮਿਲੀਆਂ। ਹਲਕੀ ਫੁਲਕੀਆਂ ਕਾਰਵਾਈਆਂ ਮਾਨਸਾ ਜ਼ਿਲ੍ਹਾ ਜਾਂ ਕਹਿ ਲਈਏ ਆਪਾਂ ਮਾਲਵੇ ਦੇ ਖੇਤਰ ਵਿੱਚ ਹੋਈਆਂ ਨੇ ਜੀ। ਉਸ ਤੋਂ ਇਲਾਵਾ ਮਾਝੇ, ਸੈਂਟਰਲ ਪੰਜਾਬ ਦੇ ਕਿਸੇ ਇਲਾਕੇ ਵਿੱਚ ਬਹੁਤ ਵੱਡੀ ਖਬਰ ਕੋਈ ਮੀਂਹ ਦੀ ਨਹੀਂ ਆਈ। ਕਮੈਂਟ ਕਰਕੇ ਤੁਸੀਂ ਵੀ ਦੱਸਿਓ ਤੁਹਾਡੇ ਇਲਾਕੇ ਵਿੱਚ ਮੀਂਹ ਹੋਇਆ ਹੈ ਜਾਂ ਨਹੀਂ, ਤੇ ਤੁਸੀਂ ਕਿਸ ਇਲਾਕੇ ਤੋਂ ਬਿਲੋਂਗ ਕਰਦੇ ਹੋ। ਵੀਡੀਓ ਨੂੰ ਜਲਦੀ ਜਲਦੀ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਛੋਟੀ ਜਿਹੀ ਰਿਕੁਐਸਟ ਹੈ ਤੁਹਾਡੇ ਸਾਹਮਣੇ। ਤੇ ਬਾਕੀ ਹੁਣ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਆ। ਇਮੇਜ ਵਿੱਚ ਸਾਫ਼ ਦਿਖਾਈ ਦੇ ਰਿਹਾ ਕੋਈ ਵੱਡੀ ਕੋਈ ਵੀ ਕਾਰਵਾਈ ਫਿਲਹਾਲ ਮੌਸਮ ਦੀ ਪੈਂਦੀ ਦਿਖਾਈ ਨਹੀਂ ਦੇ ਰਹੀ। ਹਲਕੀ ਜਿਹੀ ਬੱਦਲਵਾਈ ਤੁਸੀਂ ਦੇਖ ਸਕਦੇ ਹੋ ਹਰਿਆਣਾ ਤੋਂ ਪੰਜਾਬ ਦੇ ਵਿੱਚ ਐਂਟਰ ਕਰ ਰਹੀ ਹੈ, ਜੋ ਕਿ ਸਿਰਫ ਇੱਕ ਦਰਮਿਆਨੇ ਤੋਂ ਵੀ ਹੇਠਲੇ ਸੁਭਾਅ ਦੀ ਬੱਦਲਵਾਈ ਹੈ, ਜਿਸ ਦਾ ਵੀ ਕੋਈ ਵੀ ਅਸਰ ਮੀਂਹ ਦੇ ਰੂਪ ਦੇ ਵਿੱਚ ਪੰਜਾਬ ਵਿੱਚ ਹੁੰਦਾ ਅੱਜ ਰਾਤ ਦਿਖਾਈ ਨਹੀਂ ਦੇ ਰਿਹਾ। ਦਿਨ ਦੇ ਵਿੱਚ ਕੜਕਵੀਂ ਧੁੱਪ ਪੈਣ ਦੇ ਨਾਲ ਟੈਂਪਰੇਚਰ ਜਿਹੜੇ ਨੇ ਉਹ 34-35 ਡਿਗਰੀ ਨੂੰ ਪਾਰ ਕਰ ਚੁੱਕੇ ਨੇ, ਪਰ ਪੱਛਮੀ ਅਤੇ ਦੱਖਣੀ ਰੂਪ ਤੋਂ ਹਵਾ ਜਿਹੜੀ ਚੱਲੀ ਹੈ, ਉਹਦੇ ਨਾਲ ਥੋੜ੍ਹੀ ਬਹੁਤੀ ਰਾਹਤ ਮਿਲੀ ਹੈ ਜੀ ਗਰਮੀ ਤੋਂ, ਪਰ ਕੋਈ ਵੱਡੀਆਂ ਕਾਰਵਾਈਆਂ ਰਾਹਤ ਦੀਆਂ ਦਿਖਾਈ ਨਹੀਂ ਦੇ ਰਹੀਆਂ। ਅੱਜ ਦੀ ਰਾਤ ਵੀ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ ਜੀ। ਰਾਤ ਦੇ ਵੇਲੇ ਅਗਰ ਆਪਾਂ ਗੱਲ ਕਰੀਏ ਤਾਂ ਹਵਾਵਾਂ ਜਿਹੜੀਆਂ ਨੇ ਫਿਲਹਾਲ ਜ਼ਿਆਦਾ ਰੂਪ ਦੇ ਵਿੱਚ ਚੱਲਦੀ ਦਿਖਾਈ ਨਹੀਂ ਦੇ ਰਹੀਆਂ। ਹਵਾ ਸਥਿਰ ਹੀ ਰਹਿਣ ਦੀ ਪੂਰੀ ਪੂਰੀ ਉਮੀਦ ਬਣੀ ਹੋਈ ਹੈ। ਮੌਸਮ ਖੁਸ਼ਕ ਹੈ ਜੀ, ਸਾਫ਼ ਹੈ, ਬਿਨਾਂ ਕਿਸੇ ਬੱਦਲਵਾਈ ਹਨੇਰੀ ਤੋਂ ਅੱਜ ਮੌਸਮ ਅੱਜ ਦੀ ਰਾਤ ਲੰਘ ਜਾਵੇਗੀ। ਤੇ ਬਾਕੀ ਜੋ ਵੀ ਨਵੀਂ ਅਪਡੇਟ ਹੋਵੇਗੀ ਦਿਨ ਦੀ, ਉਹ ਤੁਹਾਨੂੰ ਅਸੀਂ ਨਵੀਂ ਵੀਡੀਓ ਦੇ ਵਿੱਚ ਸਵੇਰ ਦੇ ਵੇਲੇ ਦੇ ਦੇਵਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ, ਕਮੈਂਟ ਕਰਨਾ ਕਿਸੇ ਤਰੀਕੇ ਦਾ ਵੀ ਨਾ ਭੁੱਲਿਓ। ਕੋਈ ਸਲਾਹ ਹੈ, ਕੋਈ ਮਸ਼ਵਰਾ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਦਿਓ ਜੀ। ਬਣੇ ਰਹੋ ਚੈਨਲ Weather Updates Today ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।